ਮੈਂ ਬਣਾਵਾਂ ਕੁਛ ਨਾ ਬਣਾਵਾਂ, ਤੈਨੂੰ ਕੀ ਇਹਦੇ ਨਾਲ ਲੱਗਦਾ ਵਾ?
ਕੋਟੀ ਉਹਨੂੰ ਜਾ ਕੇ ਦੱਸ ਦੇਣ, ਇਹ ਮੈਨੂੰ ਅੱਧ ਚ ਹੀ ਮੋੜ ਲਿਆਇਆ ਵਾ। ਮੈਂ ਕਹਿੰਦੀਆਂ ਸੀ ਤਾਂ ਵਿਆਹ ਤੋਂ ਪਹਿਲਾਂ ਪਤਲੀਆਂ ਹੋਣਾ, ਇਹਨਾਂ ਨੇ ਸਵਾਹ ਪਤਲੀਆਂ ਹੋਣੀਆਂ ਇਹਨਾਂ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਪਿੱਛੇ ਤੁਸੀਂ ਜਿਹੜੀ ਬੋਲਦੀ ਸੁਣ ਰਹੇ ਹੋ, ਇਹ ਮੇਰੀ ਮਿਸਿਜ ਏ। ਇਹ ਬਹੁਤ ਰੌਲਾ ਪਾਉਣ ਲੱਗ ਪਈ ਅੱਜ ਕੱਲ। ਇਹਦੀ ਟੈਂ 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 ਚੱਲਦੀ ਰਹਿੰਦੀ ਸਾਰੀ ਦਿਹਾੜੀ।
ਉਹਦੀ ਚੱਲਦੀ, ਤੇਰੀ ਘੱਟ ਚੱਲਦੀ ਆ।
ਮੇਰੀ ਵੀ ਚੱਲਦੀ ਆ।
ਉਦੋਂ ਸੁਸਤ ਪੁਣੇ ਤੋਂ ਉੱਠ ਪਿਆ ਕਰ ਤੇ ਨਾ ਟੈ ਟੈ ਕਰਾਇਆ ਕਰ ਕਿਸੇ ਤੋਂ।
ਉਹ ਟੈਂ ਟੈਂ ਕਰਨ ਦੀ ਬਾਤ ਹੀ ਕੋਸ਼ਿਸ਼ ਨਹੀਂ ਕਰਨੀ, ਠੀਕ ਹੈ ਨਾ?
ਸੁਸਤ ਪੁਣੇ ਤੋਂ ਉੱਠੇਗਾ ਤੇ ਟੈਂ ਟੈ ਕਰਾਉਣਾ ਹਟੇਗਾ।
ਆਪਦੇ ਪਿੰਨੇ ਜੇ ਸਾਂਭ ਜਿਹੜੇ ਸਾਂਭਣ ਵਾਲੇ ਆ।
ਮੈਂ ਸਾਂਭੇ ਆਪਦੇ, ਤੂੰ ਆਪਦਾ ਸਾਂਭ।
ਹਾਂ, ਮੇਰੇ ਅੱਗੇ ਤੇਜ਼ੀ ਨਾ ਵਿਖਾ ਵਾਲੀ।
ਆਹੋ, ਤੂੰ ਵੀ ਨਾ ਵਿਖਾ।
ਹਾਂ, ਹੋਏਂਗੀ ਪਾਲੇ ਦੀ ਕੁੜੀ ਹੋਏਂਗੀ ਤੇ ਹੋਏਂਗੀ ਤੂੰ ਮੋਗੇ, ਇੱਥੇ ਨਹੀਂ, ਠੀਕ ਆ ਨਾ?
ਮੈਂ ਤੈਨੂੰ ਜੰਮਿਆ, ਤੂੰ ਨੀ ਮੈਨੂੰ ਜੰਮਿਆ। ਆਹੋ, ਜਦੋਂ ਹੈਗੀ ਸੀ ਉਦੋਂ ਮੋਗੇ ਹੈਗੀ, ਹੁਣ ਮੈਂ ਇੱਥੋਂ ਦੀ ਕੋਈ ਆ।
ਇੱਥੋਂ ਦੀਆਂ ਤੇ ਇੱਥੋਂ ਦੀ ਰਹਿ ਫਿਰ, ਬਾਹਲਾ ਤਬਰ ਤਬਰ ਨਹੀਂ ਕਰਨਾ ਮੇਰੇ ਅੱਗੇ।
ਆਹੋ, ਕਿਹੜਾ ਲੈ ਜੂ ਮੋਟਰਸਾਈਕਲ?
ਜਾ ਗੁਰੂਆ, ਲੌਕ ਲਾ ਕੇ ਖਿਲਾ ਰਿਹਾ ਸੀ। ਜਾ ਕੋਨੀ ਹਾਲ।
ਇਹ ਜਦੋਂ ਕਦੋਂ ਹੀ ਮੋਟਰ ਨੂੰ ਮੋਟਰਸਾਈਕਲ ਨੂੰ ਲੋਕ ਲਾ ਕੇ ਖਿਲਾਰਦਾ। ਜੇ ਕਿਸੇ ਨੇ ਚੱਕਣਾ ਨਾ, ਸਣੇ ਲੋਕ ਹੀ ਚੱਕ ਲੈ ਜਾਣਾ ਵਾ।
ਆ ਕੀ ਕਰਨ ਲੱਗੇ ਬਾ? ਪਨੀਰ ਪਨੂਰ ਲਿਆਂਦਾ, ਕੋ ਬਣਾਉਣ ਲੱਗੀਆਂ ਜੇ?
ਆਹੋ, ਤੇ ਜੇ ਛੱਡਣਾ ਕਿਸੇ ਨੇ ਤੇ ਉਂਝ ਵੀ ਛੱਡ ਜਾਣਾ ਵਾ।
ਹੈ
ਹਾਂ, ਇਹ ਸਾਡੇ ਲਈ ਸਪੈਸ਼ਲ ਡਿਸ਼ ਬਣਦੀ ਆ। ਤੁਸੀਂ ਤਾਂ ਡਾਈਟ ਤੇ ਆ, ਤੁਸੀਂ ਡਾਈਟ ਤੇ ਹੋ, ਅਸੀਂ
ਤੁਸੀਂ ਤਾਂ ਡਾਈਟ ਤੇ ਨਹੀਂ ਆ? ਤੁਸੀਂ ਵੀ ਡਾਈਟ ਤੇ ਆ?
ਅਸੀਂ ਖਾ ਸਕਦੇ, ਅਸੀਂ ਹੈਲਥੀ ਖਾਣਾ।
ਹੈ ਰਜੀਤੀ?
ਮੈਂ ਤਾਂ ਨਾ ਡਾਈਟ ਤੇ ਹੈਗੀ ਆ, ਨਾ ਮੈਨੂੰ ਕੋਈ ਲੋੜ ਆ।
ਹੈ ਮਾਦੇ, ਡਾਈਟ ਤੇ ਨਹੀਂ? ਤੈਨੂੰ ਤੇ ਨਹੀਂ ਡਾਈਟ ਤੇ ਲੋੜ, ਤੇ ਆਂਡੇ ਕਾਹਤੋਂ ਕੋਲ ਰੱਖੀ?
ਆਂਡੇ ਉਹ ਕੁਕੜੀਆਂ ਨੇ ਦਿੱਤੇ ਸੀ ਤੇ ਅਰਚ ਫੜਾ ਗਿਆ,
ਹਾਂ, ਵਧੀਆ ਕੰਮ ਆ ਨਾ ਸਾਰੀ ਦਿਹਾੜੀ, ਸਾਰੀ ਦਿਹਾੜੀ ਆਹ ਕੰਮ ਵਧੀਆ ਨਾ, ਆਂਡੇ ਰੋਜ਼ ਇਕੱਠੇ ਕਰੀ ਜਾਓ ਬਸ।
ਤੇ ਫਿਰ ਕੋਲ ਹੀ ਰੱਖਣੇ ਸੀ ਹੋਰ ਮੈਂ ਉੱਥੇ ਗਾ। ਤੇ ਜੇ ਹੁਣ ਲਿਆਂਦੀਆਂ ਮੁਰਗੀਆਂ ਤੇ ਉਹ ਆਂਡੇ ਕਿਸੇ ਗੁਆਂਢੀਆਂ ਨੂੰ ਤਾਂ ਨਹੀਂ ਦੇਣੇਗੇ, ਆਪ ਹੀ ਚੁੱਕ ਚੁੱਕ ਲਿਆਉਣੇ ਆ।
ਚਲੋ ਚਲੋ, ਜੋੜੋ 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 ਜੋੜੋ। ਡੇਲੀ ਦੇ ਕਿੰਨੇ ਆਂਡੇ?
ਜੇ ਨਹੀਂ ਤਾਂ ਵੰਡ ਲਿਆ ਕਰੋ, ਉੱਥੇ ਸੇਵਾ ਲਾ ਦਿਆ ਕਰੋ।
ਦਸ ਕੁ ਆਂਡੇ ਦੇ ਦਿੰਦੀਆਂ ਹੋਣਗੀਆਂ, ਦਸ ਬਾਰਾਂ।
ਨਹੀਂ ਦੇ ਦਿੰਦੀਆਂ ਦਸ ਬਾਰਾਂ ਇੱਥੇ, ਸਾਰੇ ਚਾਰ ਪੰਜ ਆਂਡੇ ਦਿੰਦੀਆਂ ਵਾ।
ਹਾਂ, ਹਾਲੇ ਚਾਰ ਪੰਜ ਕੁੱਕੜੀਆਂ ਹੀ ਆਂਡੇ ਦਿੰਦੀਆਂ। ਇੱਧਰ ਲੱਗੀਆਂ ਹੋਈਆਂ ਬੀਬੀਆਂ ਹੌਲੀ ਹੌਲੀ ਬਰੀਕ ਬਰੀਕ ਕਟਿੰਗ ਕਰਨ। ਸ਼ਿਮਲਾ ਮਿਰਚ ਲੈ, ਖੀਰੇ ਖੂਰੇ, ਸੌਸਾਂ ਸੂਸਾਂ ਲੈ ਕੇ ਆਈਆਂ ਈ।
ਦਸ ਬਾਰਾਂ ਤੇਰੀਆਂ। ਸਾਰਾ ਦਿਨ ਕਦੇ ਨੀਂਦਰੇ ਨਹੀਂ ਪੂਰੇ ਹੁੰਦੇ ਕਦੇ। ਰਾਤ ਨੂੰ ਉੱਥੇ ਉੱਲੂਆਂ ਤਰ੍ਹਾਂ ਇਹਨਾਂ ਨੂੰ ਗਾਂਹ ਦੀ ਗਾਂਹ ਲੋਕਾਂ ਕੋਲੇ ਫਿਰਨਾ ਆ ਜਾਂਦਾ ਤੇ ਇਸ ਵੇਲੇ ਇਹਨਾਂ ਦੀਆਂ ਜਾਗਾਂ ਨਹੀਂ ਖੁੱਲਦੀਆਂ ਗਈਆਂ।
ਰਜੀਤੀ ਲੈ, ਜਾਗਾਂ ਨਹੀਂ ਖੋਲਦੀਆਂ, ਕੀ ਨਹੀਂ ਜਾਗਾਂ ਖੋਲਦੀਆਂ ਹੈ?
ਆਹੋ, ਤੇ ਜਦੋਂ ਕੰਮ ਕਰਨ ਦਾ ਟਾਈਮ ਹੁੰਦਾ ਉਦੋਂ ਇਹਨਾਂ ਨੂੰ ਨੀਂਦਰੇ ਚੜੇ ਰਹਿੰਦੇ ਆ।
ਦੱਸ ਤੈਨੂੰ ਜਾਗੀਆਂ ਜਾਗਾਂ ਹੁੰਦੀਆਂ। ਕੰਮ ਕੀ ਨਹੀਂ ਕੰਮ ਕੀਤਾ ਹੈ?
ਕਿਸੇ ਵੇਲੇ ਵੀ ਬੰਦਾ ਕ- ਉੱਠਦਾ ਕਰਦਾ ਵਾ, ਕਿਸੇ ਵੇਲੇ ਨਹੀਂ।
ਲੈ,
ਇਹਦੀ ਸਾਰੇ ਟਾਈਮ ਹੀ ਨਹੀਂ ਸੁਸਤੀ ਲੈਂਦੀ ਮਰਦੀ ਕਿਸੇ ਪਾਸੋਂ।
ਆ ਕੀ ਬਣਾਉਂਦਾ ਈ ਤੂੰ?
ਮੈਂ ਬਣਾਵਾਂ ਕੁਛ ਨਾ ਬਣਾਵਾਂ, ਤੈਨੂੰ ਕੀ ਇਹਦੇ ਨਾਲ ਲੱਗਦਾ ਵਾ?
ਕੋਟੀਆਂ ਕੋਟੀਆਂ ਬੁੰਨੀ, ਕੋਟੀ ਬੁੰਨੀ।
ਕੋਟੀ ਬਣਾਵਾਂ, ਬੂਟ ਬਣਾਵਾਂ, ਜਰਾਬਾਂ ਬਣਾਵਾਂ, ਟੋਪੀ ਬਣਾਵਾਂ, ਜੋ ਮਰਜ਼ੀ ਬਣਾਵਾਂ।
ਬੂਟ ਕਿਵੇਂ ਬਣ ਬੂਟ ਜਰਾਬਾਂ ਕਿਵੇਂ ਬਣ ਜਾਣਗੀਆਂ ਇਹਦੀਆਂ?
ਹਾਂ,
ਹੈ ਕਿੱਥੇ ਬਣੇ ਪਏ ਆ ਬੂਟ ਬਣਾਏ ਆ ਅੱਗੇ ਰਜੀਤੀ ਨੇ? ਵਾਹ ਜੀ ਵਾਹ, ਬੜੀਆਂ ਚੀਜ਼ਾਂ ਜਾਣਦੇ
ਇੰਨੀ ਕੁੱਤੇ ਖਾਣੀ ਕਰਾ ਕੇ ਵੀ ਨਹੀਂ ਇਹਨੂੰ ਲੱਗਦੀ ਕਿ ਬੰਦੇ ਨੂੰ ਹੁੰਦੀ। ਇੱਕ ਵਾਰਾਂ ਲੱਗ ਜਾਂਦੀ, ਦੋ ਵਾਰਾਂ ਲੱਗ ਜਾਂਦੀ, ਇਹਦੀ ਰੋਜ਼ ਦੀ ਕੁੱਤੇ ਖਾਣੀ ਹੁੰਦੀ ਰਵੇ, ਇਹਨੂੰ ਕੋਈ ਸੁਰਤ ਆਉਂਦੀ ਨਹੀਂ।
ਮਾਦੇ। ਨਾ ਨਾ, ਜਮਾ ਹੀ ਨਹੀਂ।
ਢੀਠ।
ਆਹੋ, ਐਡਾ ਢੀਠ, ਕਦੇ ਪਤਾ ਨਹੀਂ ਕਿਹਦੇ ਵਰਗਾ ਹੈਗਾ ਤੇ ਕਿਹਦੇ ਵਰਗਾ ਨਹੀਂ ਹੈਗਾ।
ਠੀਕ ਹੈ।
ਗਲਤੀ ਕਿਹਦੀ ਸੀ ਮੰਮੀ?
ਗੁੜਤੀ ਕਿਹਦੀ ਸੀ?
ਗੁੜਤੀ ਸੀ ਇਹਨੂੰ ਆ ਜੋਗੇ ਦੀ ਮਾਂ ਦੀ,
ਕਿਹੜੀ ਜੋਗੇ ਦੀ ਮਾਂ?
ਓ
ਆ ਜੋਗਾ, ਆ ਜੋਗਾ ਜਿਹੜਾ ਰੌਲਾ ਪਾਉਂਦਾ।
ਕਾਕੂ ਕੇ ਦੀ।
ਤੂੰ ਕੋ ਕਹਿਣਾ ਚਾਹੇਂਗੀ? ਸਮਝਾ ਆਪਦੀ ਮਾਂ ਨੂੰ, ਇਹ ਕਹਿ।
ਮੈਂ ਤਾਂ ਤੈਨੂੰ ਵੀ ਨਹੀਂ
ਜਵਾਨ ਮੁੰਡੇ ਦੀ ਬੇਇੱਜ਼ਤੀ ਕਰਨ ਦਾ ਹੀ ਦੱਸ।
ਤੇ ਨਾ ਬੇਇੱਜ਼ਤੀ ਕਰਾਵੇ ਮੁੰਡਾ।
ਆਪਦੇ ਪਿੰਨੇ ਜੇ ਵਾਲ ਆਪਦੇ ਸਿੱਧੇ ਹੋ ਗਏ।
ਕਰ ਲਿਆ ਕਰੇ, ਨਾ ਬੇਇੱਜ਼ਤੀ।
ਕੰਮ ਮੈਂ ਕਰਦਾ ਹੀ ਰਹਿਣਾ ਸਾਰੀ ਦਿਹਾੜੀ, ਗੱਲਾਂ ਨਾ ਸੁਣਾ।
ਕਰਦਾ ਵਾ ਤੂੰ?
ਹਾਂ।
ਨਹੀਂ ਕਰਦਾ ਕੀ ਆ ਵਿਹਲੇ
ਕੰਮ ਬਹੁਤ ਕਰਦਾ ਮੈਂ।
ਮੇਰੇ ਕੱਲ ਵਿਆਹ ਤੇ ਗਿਆ ਸੀ ਤੇ ਉੱਥੋਂ ਆਉਂਦਾ ਮੈਂ ਰਾਹ ਚੋਂ ਤੈਨੂੰ ਮੋੜ ਕੇ ਲੈ ਜਾਣਾ।
ਲੰ- ਇਧਰ ਦੇਖੀ, ਮੈਨੂੰ ਨਾ ਕਹਿੰਦੀ, ਮੈਂ ਕਿਹਾ ਵੀ ਸਾਡਾ ਨਹੀਂ ਵਿਆਹ ਤੇ ਜਾਣ ਨੂੰ ਜੀ ਕਰਦਾ ਪਿਆ, ਤੇਰੇ ਕਰਕੇ ਚੱਲੇ ਆ।
ਮੋੜਿਆ ਵੀ ਨਹੀਂ ਫਿਰ।
ਆਹੇ ਮੈਨੂੰ ਪਤਾ ਮੇਰੇ ਕਰਕੇ ਚੱਲੇ ਆ, ਆਪ ਜਾਣਾ ਤੁਸੀਂ ਵਿਆਹ ਤੇ।
ਕਿਉਂ ਹੁਣ ਪਿੰਡ 'ਚ ਜੇ ਕਿਸੇ ਨੇ ਸੱਦਿਆ ਤੁਹਾਡਾ ਹੱਕ ਨਹੀਂ ਬਣਦਾ?
ਵੈਸੇ ਤੈਨੂੰ ਗੱਲ ਦੱਸਦਾ, ਕਹਿੰਦੀ ਇਹ ਚੱਲ ਤੁਹਾਡਾ ਨਹੀਂ ਜੀ ਕਰਦਾ ਤੇ ਜਾ ਮੋੜ ਲੈ ਗੱਡੀ। ਮੈਂ ਗੱਡੀ ਮੋੜ ਲਈ। ਮੈਂ ਵੇਖੀ ਉਹਨੂੰ ਜਾ ਕੇ ਦੱਸ ਦੇਣ, ਇਹ ਮੈਨੂੰ ਅੱਧ ਚ ਹੀ ਮੋੜ ਲਿਆਇਆ ਵਾ, ਇਹ ਮੈਨੂੰ ਵਿਆਹ ਤੇ ਲੈ ਕੇ ਗਿਆ। ਹੈਗਾ ਹੁਣ ਹੈਗਾ ਹੁਣ ਦੂਜੇ ਬੱਲੇ ਹੋ ਗਈ ਵੇਖ ਲਾ ਨਾਲ ਹੀ।
ਘਰੇ ਜਾ ਕੇ ਕੀ ਦੱਸੇਂਗੀ? ਮੈਂ ਕਿਹਾ ਮੈਂ ਘਰੇ ਜਾ ਕੇ ਦੱਸੂ ਵੀ ਇਹ ਆਂਦੇ ਸਾਡਾ ਨਹੀਂ ਮਨ ਕਰਦਾ, ਤੂੰ ਜਾਂਦੀ ਜੇ।
ਲੈ ਲੈ ਵੇਖ ਲਾ, ਨਾਲ ਦੀ ਨਾਲ ਹੀ ਮੁੱਕਰ ਗਈ ਐਡੀ ਆ।
ਖਾਣਾ ਪੀਣਾ ਤੇ ਆਪ ਸੀ ਦੋਨ।
ਖਾਣਾ ਪੀਣਾ ਅਸੀਂ ਕੀ ਖਾਣ ਪੀਣ ਦਾ ਸੀ ਉੱਥੇ ਹੈ?
ਪੀਣ ਲਈ ਤੇ ਆਪ ਗਏ।
ਮਾਂ ਪਿਓ
ਗਏ ਗਏ ਅਸੀਂ ਉੱਥੇ ਪਕੌੜੇ ਖਾਦੇ ਤੇ ਮੋੜ ਆਏ ਵਾਪਸ।
ਮੰਮੀ ਨੇ ਤਾਂ ਉਹ ਵੀ ਨਹੀਂ ਖਾਦੇ।
ਇਹਨੂੰ ਇਹਨੇ ਨਾ, ਮੈਂ ਤੈਨੂੰ ਦੱਸਦਾ, ਇਹਨੇ ਨਾ ਇਹਨੂੰ ਆਪਦੀ ਨਾਲ ਦੀ ਸਹੇਲੀ ਨਹੀਂ ਪਹਿਲਾਂ ਤਾਂ ਕੋਈ ਦਿਖੀ, ਬਾਹਰ ਹੀ ਭੈ ਜੂਸ ਹੀ ਪੀਵੀ ਗਈ, ਦਹੀਂ ਦਹੀਂ ਭੱਲੇ ਖਾ ਖੂ ਕੇ ਨਾ ਕਹਿੰਦੀ ਸਹੇਲੀ ਤਾਂ ਕੋਈ ਲੱਭਦੀ ਨਹੀਂ ਪਈ। ਜੋ ਅੰਦਰ ਗਈ, ਉਹ ਸਾਰੀਆਂ ਅੰਦਰ ਬੈਠੀਆਂ ਟੇਬਲ ਤੇ ਫੱਬ ਕੇ ਚੌੜੀਆਂ ਹੋ ਗਏ। ਹਰਜੀਤ ਨਾ ਆਇਆ ਉੱਥੇ ਮਾੜਾ ਕੰਮ। ਇਹ ਕੀ ਬਣਾਉਣ ਕੀ ਲੱਗੀਆਂ?
ਸਰਪ੍ਰਾਈਜ਼ ਆ।
ਸਪੈਸ਼ਲ ਕੀ ਗਾ ਤੁਸੀਂ ਦੱਸ।
ਸਰਪ੍ਰਾਈਜ਼ ਆ।
ਇਹ ਸਾਡੇ ਤਿੰਨਾਂ ਲਈ, ਅਸੀਂ ਡਾਈਟ ਤੇ ਆ।
ਇਹ ਕੋਈ ਡਾਈਟ ਡੂਈਟ ਨਹੀਂ, ਇਹਦਾ ਮਾਰੇ ਡਾਈਟ ਨਹੀਂ ਹੈਗੀ ਬਈ।
ਡਾਈਟ ਆ।
ਤੇਰੀ ਡਾਈਟ ਤਾਂ ਹੈਗੀ ਆ ਨਾ।
ਆ ਵੰਨ ਸਵੰਨੇ ਪਕਵਾਨ ਖਾਣੇ।
ਜਗ੍ਹਾ ਪਨੀਰ ਆ ਗਿਆ, ਗ੍ਰੀਨ ਵੈਜੀਟੇਬਲਸ ਆ ਗਏ ਵਿਟਾਮਿਨ ਵਾਸਤੇ ਤੇ ਮਿਨਰਲ।
ਤੇ ਜਿਹੜੀਆਂ ਸੌਸਾਂ?
ਸੌਸਾਂ ਤਾਂ ਪਾਉਣੀਆਂ ਹੀ ਨਹੀਂ, ਉਹ ਤਾਂ ਵੈਸੇ ਜਵਾਕਾਂ ਲਈ ਲਿਆਂਦੀਆਂ।
ਉਹ ਜਵਾਕਾਂ ਸੌਸਾਂ ਹੀ ਖਾਣੀਆਂ ਦੇ ਗੱਲਾਂ ਮਾਰਦੀਆਂ ਵੇਲਾ ਦੱਸ।
ਹੋਰ। ਟੇਸਟ।
ਵੇਖ ਸਕਦੇ ਤੁਸੀਂ ਡਾਈਟ ਦੇ ਬਹਾਨੇ ਕਾਫੀ ਕੁ ਚੀਜ਼ਾਂ ਇੱਥੇ ਇਕੱਠੀਆਂ ਕੀਤੀਆਂ ਗਈਆਂ ਨੇ, ਠੀਕ ਹੈ। ਗ੍ਰਿਲਰ ਗਰੁੱਲਰ ਵੀ ਮੰਗਾਇਆ ਤੇ ਆ ਰੈਪ ਰੂਪ ਵੀ ਮੰਗਾ ਲਿਆ ਹੈ। ਠੀਕ ਹੈ ਭਾਈ, ਤੁਹਾਡੀ ਚੜਾਈ ਆ। ਇਹ ਮੈਨੂੰ ਕੋਈ ਬਹਾਨਾ ਹੀ ਲੱਗਣ ਦਿਆ ਡਾਈਟ ਡੂਈਟ ਵਾਲਾ। ਐਵੇਂ ਕਹਿੰਦੀਆਂ ਅਸੀਂ ਤਾਂ ਵਿਆਹ ਤੋਂ ਪਹਿਲਾਂ ਪਤਲੀਆਂ ਹੋਣਾ, ਇਹਨਾਂ ਨੇ ਸਵਾਹ ਪਤਲੀਆਂ ਹੋਣੀਆਂ, ਇਹਨਾਂ ਨੇ ਕਿੱਥੇ।
ਕੁਛ ਵੀ ਵਿੱਚ ਤਲਿਆ ਨਹੀਂ।
ਬਾਈ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ ਵੀ ਇਹ ਵਿਆਹ ਤੋਂ ਪਹਿਲਾਂ ਪਤਲੀਆਂ ਹੋ ਸਕਦੀਆਂ ਕਿ ਨਹੀਂ ਹੋ ਸਕਦੀਆਂ। ਉਹ ਵੇਖੀ ਡੋਰੇਮੋਨ ਵਾਂਗੂ ਤੁਸੀਂ ਫੁੱਲੀਆਂ ਪਈਆਂ ਉੱਤੋਂ ਲੈ ਕੇ ਸਿਰ ਤੋਂ ਲੈ ਕੇ ਤੇ ਐ ਪੈਰਾਂ ਤੇ ਇੱਕੋ ਜਿਹੀ ਜੀ।
ਤੁਸੀਂ ਵੀ ਘੱਟ ਨਹੀਂ।
ਨਹੀਂ, ਮੇਰਾ ਤਾਂ ਚੱਲ ਵੱਖਰਾ, ਮੇਰਾ ਤਾਂ ਸਰਦਾ ਤੇ ਤੁਹਾਡਾ ਕਿਵੇਂ ਸਰੂ?
ਕਿਉਂ ਸਰਦਾ?
ਆ ਕੀ ਪਾਉਣ ਲੱਗੀ ਹੁਣ?
ਤੇ ਥੋੜੀ ਥੋੜੀ ਸੀਜ਼ਨਿੰਗ ਔਰਗੈਨਿਕ।
ਇਹ ਤੋੜੇ ਦੀ ਅੱਜ। ਲੈ ਸਿੱਧਾ ਹੀ ਢੱਕਣ ਖੋਲਤਾ। ਚਲੋ ਜੀ, ਬਾਤਾ ਤਰ੍ਹਾਂ ਬਣੇ।
ਚਿੱਲੀ ਜਵਾਕਾਂ ਨੇ ਖਾਣਾ ਬਸ, ਥੋੜੀ ਜਿਹੀ ਪਾ ਲੈਣੀ।
ਲੈ ਰੈੱਡ ਚਿੱਲੀ ਵੀ ਪਾ ਦੇਣੀ ਵਿੱਚ।
ਫਲਿਕਸ ਚਿੱਲੀ।
ਚਿੱਲੀ ਫਲਿਕਸ ਆਏ।
ਮਾਈ ਗॉड, ਵਿੱਚ ਮਾਇਓ।
ਸਾਰੇ ਤਰ੍ਹਾਂ ਦੀਆਂ ਆਪਾਂ ਥੋੜੀ ਥੋੜੀ।
ਨਾ ਚਲੋ ਜੀ, ਇਹਦੇ ਨਾਲ ਕਿੱਥੋਂ ਇਹਨਾਂ ਦਾ ਸਰੀਰ ਘਟ ਜੂਗਾ? ਕੌਣ ਕਹਿੰਦਾ? ਕੋਈ ਕਮੈਂਟ ਕਰਕੇ ਦੱਸ ਸਕਦਾ ਇਹ ਚੀਜ਼ਾਂ ਖਾਣ ਨਾਲ ਸਰੀਰ ਘਟਦਾ ਹੁੰਦਾ?
ਤੁਸੀਂ ਨਹੀਂ ਖਾਣਾ ਚਾਹੁੰਦੇ?
ਨਹੀਂ, ਮੈਂ ਤਾਂ ਖਾ ਲੂੰਗਾ।
ਨਹੀਂ, ਮੈਂ ਛੱਡ ਦੇਣੀ ਆ। ਤੁਸੀਂ ਕਿਹਾ ਵਾ ਵੀ ਮੈਂ ਖਾਣੇ ਆ, ਮੈਂ ਬਣਾ ਦੇ।
ਮੈਂ ਨਹੀਂ ਖਾਣ ਨੂੰ ਕਿਹਾ, ਪਰ ਇਹ ਤੁਸੀਂ ਆਪਦੇ ਮੂੰਹੋਂ ਕਿਹਾ ਵੀ ਸਾਡੇ ਲਈ ਸਪੈਸ਼ਲ ਚੀਜ਼ ਆ। ਤੇਰਾ ਭਲਾ ਜੇ, ਕਿੰਨੀ ਕਿੰਨੀਆਂ ਸੌਸਾਂ ਆਏ।
ਤੇ ਉਹਦਾ ਫਿਰ ਉਹਦੇ ਹਿਸਾਬ ਨਾਲ ਹੀ ਪੈਣੀ ਆ।
ਅੱਛਾ, ਠੀਕ ਆ। ਹੋਰ ਵੀ ਕੋਈ ਪਾਉਣਾ ਇਹਦੇ ਚ?
ਹਾਂਜੀ।
ਹਾਲੇ ਆਈਟਮਾਂ ਵਾਹਵਾ ਪਈਆਂ। ਆਹੋ ਲੈ, ਜੋ ਦਿਲ ਕਰੀ ਜਾਂਦਾ ਇਹਨਾਂ ਦਾ ਸੱਟੀ ਤੁਰੇ ਆਉਂਦੀਆਂ। ਤੁਹਾਡਾ ਭਲਾ ਜੇ।
ਫਿਰ
ਨਹੀਂ ਹੋ ਸਕਦੀਆਂ ਪਤਲੀਆਂ ਸਾਰੀ ਜ਼ਿੰਦਗੀ। ਲੈ ਖੋਲ ਕੇ ਦਵਾਂ, ਕੀ ਕਰਨ ਡਈ ਆ। ਉਹ ਵੀ ਫਾਈਨਲੀ ਚੀਜ਼ਾਂ ਹੁਣ ਬਣਨ ਲੱਗੀਆਂ ਜੀ। ਓਹੋ, ਜ਼ਿਆਦਾ ਪੈ ਗਿਆ।
ਨਹੀਂ ਪਏ।
ਚਲੋ ਚੰਗੇ ਭਰਦੀ ਬਾਬਾ ਵਿਚਾਲੋ। ਲੈ ਵੀ ਲੈ, ਲੈ ਭਰ ਦੇ ਚੰਗੀ ਤਰ੍ਹਾਂ, ਖਾਲੀ ਰਹਿ ਜਾਣਾ ਵਿੱਚੋਂ ਇਹ।
ਠੀਕ।
ਠੀਕ ਆ ਵੀ। ਅੱਛਾ, ਰਹਿ ਗਿਆ ਜੀ ਉੱਤੇ। ਚਲੋ ਜੀ, ਤਿੰਨ ਚਾਰ ਇਕੱਠੇ ਹੀ ਰੱਖੇਂਗੀ?
ਦੋ ਆ ਫੜ ਕੇ ਰੱਖੋ।
ਅੱਛਾ, ਫੜ ਕੇ ਵੀ ਰੱਖਣੇ ਪੈਣੇ ਆ।
ਥੋੜਾ।
ਫਾਈਨਲੀ ਹੁਣ ਨਿਕਲਣ ਵਾਲੇ ਹੀ ਆ ਬਾਹਰ ਦੋ ਮਿੰਟਾਂ 'ਚ। ਟੈਂਪਰੇਚਰ ਵਾਹਵਾ ਹੋ ਗਿਆ, ਗਰਮ ਵਾਹਵਾ ਹੋ ਗਿਆ ਹੈ ਨਾ। ਮਟੀਰੀਅਲ ਤੁਸੀਂ ਦੇਖ ਹੀ ਸਕਦੇ ਭਾਈ। ਚਲੋ ਜੀ, ਅੱਛਾ ਸੌਸਾਂ ਰਹਿੰਦੀਆਂ ਹੀ ਹੱਲੇ ਕਿ ਨਾਲ ਖਾਣ ਨੂੰ?
ਇਹ ਨਾਲ ਖਾਣਾ।
ਨਾਲ ਖਾਣ ਨੂੰ। ਇੱਧਰ ਵੀ ਕਹਿੰਦੇ ਪੂਰੀ ਗਰਮੀ ਨਿਕਲ ਹੀ ਚੁੱਕੀ ਆ। ਕੀ ਕਰਨਾ ਇਹਨੂੰ, ਚੱਕ ਲਈਏ ਹੁਣ ਕਿ ਨਹੀਂ, ਕਿ ਠਹਿਰ ਕੇ? ਕਿੱਡਾ ਵੇਖ ਤੂੰ ਫਾਈਵ ਸਟਾਰ ਹੋਟਲ 'ਚ ਚੱਲੀ ਆ। ਚੱਕ ਲਿਆ?
ਬਸ ਚੱਕ ਦੇ।
ਲਓ ਜੀ, ਇਹਨਾਂ ਦੀ ਤਾਂ ਮਿਜਕ ਨਿਕਲ ਗਈ ਆ ਪੂਰੀ ਤਰ੍ਹਾਂ।
ਵਾਓ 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 ਵਾਓ।
ਵੇਖ ਸਕਦੇ ਤੁਸੀਂ। ਹੱਥ ਨਹੀਂ ਚੱਕ ਲਏ। ਤੁਹਾਨੂੰ ਗਰਮ ਕਾਹਤੋਂ ਨਹੀਂ ਲੱਗਦੀ ਹੁੰਦੀ ਚੀਜ਼?
ਆਦਤ ਪੈ ਗਈ।
ਆਦਤ ਤਾਂ ਤੁਹਾਨੂੰ ਬਹੁਤ ਪਈ ਤੇ ਪਰ ਦੱਸ।
ਦੋ ਸਾਲ ਹੋ ਗਏ।
ਦੋ ਸਾਲ ਹੋ ਗਏ।
ਇਹ ਚੀਜ਼ ਹੀ ਪਈ ਆ।
ਹਾਂ, ਦੋ ਸਾਲ ਤਾਂ ਆਪਣੇ ਵਿਆਹ ਨੂੰ ਹੋਏ ਤੇ ਕਮਲੀ ਲੈ ਦੱਸ, ਇਹਦਾ ਮਤਲਬ ਕਿ ਤੂੰ ਇੱਥੇ ਆਣ ਕੇ ਕਰਨ ਲੱਗੀ? ਉੱਥੇ ਕੀਤਾ ਹੀ ਨਹੀਂ ਕਦੇ, ਐਵੇਂ ਨਹੀਂ ਕੀਤਾ ਇੱਥੇ। ਲੈ ਹਰਜੀਤੀ ਨੂੰ ਖਵਾ ਕੇ ਆਉਣਾ ਮੈਂ। ਹਰਜੀਤੀ ਦਾ ਰੌਲਾ ਹੀ ਨਹੀਂ ਮੁੱਕਦਾ ਪਿਆ ਤੇ ਸਾਰੇ ਪਾਸੇ ਰਨ ਟਰਨ ਟਰਨ ਹੋ ਜਾਂਦੀ ਆ।
ਸਮਝ ਨਹੀਂ ਆਉਂਦੀ ਕਿਹੜੇ ਪਾਸੇ।
ਖਾ ਤੂੰ ਰੈਪ ਖਾ, ਰੈਪ।
ਕੀ ਆ?
ਆ ਰੈਪ ਖਾ।
ਕਾਹਦਾ ਰੈਪ?
ਰੈਪ ਕਾਹਦਾ ਹੁੰਦਾ ਵਾ? ਪੋਪਲਾ ਬਣਾ ਕੇ ਖਾ, ਜਿਵੇਂ ਨਿੱਕੇ ਹੁੰਦੇ ਖਾਂਦੀ ਹੁੰਦੀ ਸੀ।
ਇਹ ਨਾ ਮੈਥੋਂ ਖਾਧਾ ਜਾਵੇ, ਮੈਂ ਤਾਂ ਤੋੜ ਤੋੜ ਹੀ ਖਾਣਾ ਵਾ।
ਆ ਫੜ, ਆ ਪਲੇਟ 'ਚ ਹੀ ਰੱਖ ਲੈ ਨਾਲ।
ਪਲੇਟ ਦੇ ਮੈਨੂੰ ਲਿਆ ਕੇ ਹੋਰ।
ਆ ਫੜ, ਇਹਦੇ ਨਾਲ ਖਾ ਤੂੰ। ਕਿਵੇਂ ਬਣਿਆ?
ਵਧੀਆ।
ਵਧੀਆ ਤਾਂ ਫਿਰ ਬੰਨਾ ਹੀ ਤੇਰੀ ਨਹੁੰ ਨੇ ਬਣਾਇਆ। ਆ ਫੜ ਪਲੇਟ, ਮੈਨੂੰ ਤਾਂ ਛੱਡ ਦੇ। ਲੈ ਤੇ ਤੇਰੇ ਲਈ ਲਿਆਇਆ ਖਾਣ ਲਈ, ਫੜ ਪਲੇਟ।
ਜਾ ਖਾੜਾ ਜਾ ਕੇ। ਮੈਂ ਫੇਰ ਲੈ ਲੂੰਗੀ।
ਇਧਰ ਨਹੀਂ ਤੇ ਲਾਲਾਂ ਡਿੱਗੀ ਜਾਂਦੀਆਂ ਇੱਕ ਸਾਈਡ ਤੇ, ਹੌਲੀ ਹੌਲੀ ਕਰਕੇ। ਹੈਂ, ਸਵਾਦ ਬਣੀ ਕਮਲੀਏ ਵੇ। ਦੀਦੀ ਤੂੰ ਵੀ ਖਾ ਦੀਦੀ।
ਛਕਣ ਲੱਗੀ ਕਿਤੇ ਜਾ ਜਾ।
ਉਹ ਵੇਖੀ ਪੋਲੇ ਜੇ ਉਹ ਵੀ ਬੈਠੀਆਂ ਨਾ, ਹੁਣ ਖਾਈ ਜਾਂਦੀਆਂ ਨੇ। ਡਾਈਟ ਵੇਖ ਲੈ ਇਹਨਾਂ ਦੀ, ਵੇਖ ਲੈ।
ਇੰਨੀ ਮਿਹਨਤ ਨਾਲ ਬਣਾਏ ਆ, ਖਾਈਏ।
ਆਹੋ, ਹੁਣ ਇੰਨੀ ਮਿਹਨਤ ਨਾਲ ਬਣਾਈ ਐ, ਬਹਾਨਾ ਲਾ ਦੇ ਹੁੰਦਾ ਨਾ।
ਉਹ ਵਿਚਾਰੀ ਨਾਰਾਜ਼ ਹੋ ਜਾਏ ਵੀ ਮੈਂ ਤਾਂ ਇਹਨਾਂ ਦੀ ਬੈਠੀਆਂ ਲਈ ਬਣਾ ਕੇ ਦਿੱਤਾ ਤੇ ਇਹਨਾਂ ਨੇ ਖਾਧਾ।
ਆਹੋ, ਬਹਾਨੇ ਸਾਰੇ ਮਦੇ ਰਲੀ ਮਿਲੀ ਭਗਤੀ ਇਹਨਾਂ ਦੀ। ਠੀਕ ਆ, ਸਕੀਮ ਲਾ ਕੇ ਚੀਜ਼ਾਂ ਬਣਾਉਂਦੀਆਂ ਵੀ ਐ ਜਾਣ ਕੇ ਮੈਂ ਲਾਉਣੀ।
ਯਾਦ ਆਇਆ ਡਾਈਟ ਕਰਨ ਲੱਗਿਆ ਵੀ।
ਆਹੋ, ਤੇਰੇ ਵੀ ਤੇਰੇ ਕੋ ਬਹਾਨਾ ਮੇਰਾ ਲਾ ਦੇਣਗੀਆਂ, ਮੇਰੇ ਕੋ ਉਹਦਾ ਲਾ ਦੇਣਗੀਆਂ ਤੇ ਉਹਦੇ ਕੋ ਐ ਕਰ ਕੁਰ ਕੇ ਆਪਾਂ ਚੀਜ਼ ਬਣਾ ਕੇ ਖਾਈਏ। ਡਾਈਟ ਥੋੜੀ ਨਾ ਇਹਨਾਂ ਦੇ ਪੱਜ ਆ।
ਬਹਾਨਾ ਤਾਂ ਲਾਇਆ ਹੀ ਨਹੀਂ ਉਹਨੇ ਕੋਈ। ਉਹਨੇ ਤਾਂ ਵੈਸੇ ਕਿਹਾ ਮੈਂ ਬਣਾ ਕੇ ਵੇਖਣੇ ਆ।
ਹੂੰ, ਆਹੋ, ਬਹਾਨਾ ਹੀ ਹੋ ਗਿਆ, ਰੋਕਣ ਵਾਲੀ ਗੱਲ ਹੀ ਨਹੀਂ ਕੋਈ। ਲੈ ਦੱਸ,
ਉਹਨੇ ਜਵਾਕਾਂ ਲਈ ਬਣਾਏ ਸੀ, ਉਹਨੇ ਦੂਜਿਆਂ ਲਈ ਵੀ ਇੱਕ ਇੱਕ ਬਣਾਤਾ ਤੇ ਫਿਰ ਖਾਣਾ ਤਾਂ ਹੈਗਾ ਸੀ, ਹੁਣ ਸੁੱਟਣੇ ਥੋੜਾ ਵਾ।
ਬਹਾਨਾ, ਸਕੀਮ, ਸ਼ੜਯੰਤਰਕਾਰੀ ਔਰਤਾਂ ਉਹ ਵੇ ਛਕਦੀ ਆਉਂਦੀ ਓ।
ਤੇ ਹਰਮਨ ਦੀ ਇੱਛਾ ਸੀ, ਅਸੀਂ ਪੂਰੀ ਕਰਤੀ। ਹਰਮਨ ਕਹਿੰਦੀ ਸੀ ਅਮਨ ਖਾਵੇ, ਮੈਂ ਖਾਈ ਜਾਂਦੀ ਨਾ।
ਹੂੰ, ਉਹ ਵੀ ਅੱਜ ਦਾ ਵਲੌਗ ਹੁੰਦਾ ਇਸੇ ਨਾਲ ਖਤਮ। ਜੇ ਤੁਹਾਨੂੰ ਵੀ ਵਲੌਗ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।